ਤੇ ਕਿੱਥੇ ਚੱਲੀਆਂ ਸੀ? ਸੰਤਾਂ ਦੇ ਚੱਲੀਆਂ ਸੇਵਾ ਕਰਨ। ਫੇਰ ਜਦੋਂ ਸੇਵਾ ਚੱਲ ਪੈਂਦੀ ਆ, ਫੇਰ ਤੁਸੀਂ ਗਲਤ ਮਲਤ ਬਿਆਨ ਦੇਣੇ ਸ਼ੁਰੂ ਕਰ ਦਿੰਦੀਆਂ। ਪਹਿਲਾਂ ਤੁਹਾਨੂੰ ਪੈ ਜੇ ਪਲੇਗ, ਪਹਿਲਾਂ ਕਿਉਂ ਨਹੀਂ ਬੋਲਦੀਆਂ? ਇੱਕ ਵਾਰ ਸਾਧ ਨੇ ਮੇਰੇ ਸਾਲੇ ਦੀ ਅੱਖ ਚੌੜੀ ਕੀਤੀ ਆ, ਮਾਰੋ ਥੱਪੜ ਮੇਰੇ ਸਾਲੇ ਦੇ, ਝਾਕੀ ਜਾਵੇ। ਹੈਂ? ਅੱਜ ਤੁਸੀਂ ਬਹਿ ਜਾਂਦੀਆਂ ਸਪੀਕਰਾਂ ਦੇ ਉੱਤੇ, ਮੈਨੂੰ ਐਂ ਕਿਹਾ, ਮੈਨੂੰ ਚੁੰਡੀ ਵੱਢੀ, ਮੈਨੂੰ ਸਿਰ ਕੁੱਟਣ ਨੂੰ ਕਿਹਾ, ਭੈਣ ਦਾ ਉਹਨੂੰ ਸਿਰ ਕੁੱਟ ਨਹੀਂ ਸਕਦਾ। ਕਿਉਂ ਕੁੱਟ ਨਹੀਂ ਸਕਦੇ? ਹਾਂਜੀ, ਹਾਂਜੀ, ਹੁਣ ਕੁੱਟੇ ਜਾਂਦਾ ਜਾਣ। ਹੈਂ? ਤੁਹਾਡੇ 'ਚ ਕਸੂਰ ਆ। ਆਪਣੇ ਪਤੀਆਂ ਦੀ ਸੇਵਾ ਕਰੋ, ਆਪਣੇ ਸੱਸ ਸਹੁਰੇ ਦੀ ਸੇਵਾ ਕਰੋ, ਰੱਬ ਤੁਹਾਨੂੰ ਇਹਨਾਂ ਚੋਂ ਮਿਲੂਗਾ। ਸਾਡੇ ਚੋਂ ਤੁਹਾਨੂੰ ਰੱਬ ਕੋਈ ਨਹੀਂ ਮਿਲਣਾ। ਹੈਂ? ਉਹੋ ਜਿਹੇ ਮੇਰੇ ਸਾਲੇ ਸਾਧ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।